ਸਾਰੀ ਆਲ ਓਰੀਜਨਲ ਗੱਡੀ ਆ ਜੀ, ਨਵੇਂ ਅਲਾਏ ਵੀਲ ਟਾਇਰ ਲੱਗੇ ਹੋਏ ਨੇ ਪੰਜਾਹ ਸੱਠ ਹਜ਼ਾਰ ਰੁਪਏ ਦੇ ਜੀ।
ਅੱਛਾ, ਖਰੀਦਣ ਵੇਲੇ ਤਾਂ ਮਤਲਬ ਕਿ ਹੁੰਦੀ ਆ ਗੱਲ ਵੀ ਹਾਂ ਜੀ ਬਹੁਤ ਵਧੀਆ ਡੀਲ ਆ, ਗੱਡੀ ਬਹੁਤ ਵਧੀਆ ਦਿੱਤੀ ਕਾਰ ਬਾਜ਼ਾਰ ਵਾਲਿਆਂ ਨੇ। ਤੁਸੀਂ ਵਧੀਆ ਦਿੱਤੀ ਹੈ ਇਹਨਾਂ ਨੂੰ?
ਹਾਂਜੀ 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 ਹਾਂਜੀ।
ਪੂਰੀ ਵਧੀਆ? ਬਾਈ, ਅੱਜ ਤੱਕ ਤੁਸੀਂ ਸੇਲ ਕਾਰਾਂ ਦੀ ਵੀਡੀਓ ਤਾਂ ਦੇਖੀ ਹੁੰਦੀ ਆ ਵੀ ਕਾਰ ਬਾਜ਼ਾਰ ਦੇ ਵਿੱਚ ਫਲਾਨੀ ਗੱਡੀ ਸੇਲ ਕੀਤੀ, ਧਮਕੀ ਕੀਤੀ, ਕੁੱਲ ਮਿਲਾ ਕੇ ਵੀ ਕਾਰਾਂ ਵੇਚਦੇ ਕਾਰ ਬਾਜ਼ਾਰ ਵਾਲੇ ਤਾਂ ਸਾਰੇ ਹੀ ਦੇਖੇ ਹੋਣਗੇ। ਅੱਜ ਉਲਟਾ ਗੇੜ ਦਈਏ, ਪਾਣੀ ਉੱਪਰ ਨੂੰ ਚਾੜੀਏ, ਅੱਜ ਕਾਰ ਖਰੀਦਣ ਵਾਲਿਆਂ ਨੂੰ ਮਿਲਾਈਏ ਕਾਰ ਬਾਜ਼ਾਰ ਵਾਲਿਆਂ ਨੂੰ। ਸਿੱਧੂ ਸਾਹਿਬ ਖੜੇ ਨੇ, ਵੀਰ ਹੁਣੀ ਸਾਰੇ ਖੜੇ ਨੇ, ਸਿੱਧੂ ਕਾਰ ਬਾਜ਼ਾਰ ਮੋਹਾਲੀ। ਵੀਰ ਹੁਣੀ ਕਾਰ ਲੈ ਰਹੇ ਨੇ, ਕਾਰ ਦੀ ਡਿਲੀਵਰੀ ਲੈ ਰਹੇ ਨੇ ਇਹਨਾਂ ਵੀਰ ਹੁਣਾਂ ਤੋਂ। ਬਾਈ ਜੀ, ਕੀ ਨਾਮ ਆ ਆਪਣਾ ਜੀ?
ਮਨਪ੍ਰੀਤ ਸਿੰਘ ਭਾਜੀ।
ਮਨਪ੍ਰੀਤ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਆਪਣਾ ਭਾਜੀ ਸਨੇਟਾ ਪਿੰਡ ਹੈ।
ਸਨੇਟਾ ਜੀ, ਮੋਹਾਲੀ ਚ ਹੀ ਪੈ ਗਿਆ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਓਕੇ, ਤੁਸੀਂ ਅੱਜ ਇਹਨਾਂ ਨੂੰ ਗੱਡੀ ਸੇਲ ਕਰਨ ਆਏ ਹੋ?
ਹਾਂਜੀ ਹਾਂਜੀ।
ਅੱਛਾ, ਖਰੀਦਣ ਵੇਲੇ ਤਾਂ ਮਤਲਬ ਕਿ ਹੁੰਦੀ ਆ ਗੱਲ ਵੀ ਹਾਂ ਜੀ ਬਹੁਤ ਵਧੀਆ ਡੀਲ ਆ, ਗੱਡੀ ਬਹੁਤ ਵਧੀਆ ਦਿੱਤੀ ਕਾਰ ਬਾਜ਼ਾਰ ਵਾਲਿਆਂ ਨੇ। ਤੁਸੀਂ ਵਧੀਆ ਦਿੱਤੀ ਹੈ ਇਹਨਾਂ ਨੂੰ?
ਹਾਂਜੀ ਹਾਂਜੀ ਹਾਂਜੀ।
ਪੂਰੀ ਵਧੀਆ?
ਹਾਂਜੀ ਹਾਂਜੀ।
ਅੱਛਾ, ਬਾਈ ਹੁਣਾਂ ਦੇ ਤੁਸੀਂ ਐ ਸਰਦਾਰ ਵੀਰ ਨੇ, ਪਤਾ ਲੱਗਦਾ ਵੀ ਜੈਨੂਅਨ ਗੱਡੀ ਹੋਊਗੀ, ਚੱਲੀ ਹੋਊਗੀ। ਬਾਈ ਪਹਿਲਾਂ ਦੱਸ ਰਹੇ ਸੀ ਵੀ ਅਸੀਂ ਕਦੇ ਵੀ ਡੁਪਲੀਕੇਟ ਬਾਹਰੋਂ ਗੱਡੀ ਤੇ ਕਦੇ ਨਾ ਐਲ ਸੀ ਡੀ ਨਾ ਕੁਝ ਹੋਰ ਲਵਾਇਆ, ਸਿਰਫ ਕੰਪਨੀ ਦਾ ਮਾਲ ਹੀ ਗੱਡੀਆਂ ਤੇ ਰੱਖਦੇ ਜਿੰਨੀਆਂ ਵੀ ਗੱਡੀਆਂ ਨੇ ਸਾਡੇ ਕੋਲ, ਹੈ ਨਾ ਬਾਈ?
ਹਾਂਜੀ ਹਾਂਜੀ।
ਮੈਂ ਉੱਥੇ ਗੱਲ ਤੁਹਾਡੀ ਸੁਣੀ ਦੀ ਤੁਸੀਂ ਡੀਲ ਚੱਲ ਰਹੀ ਸੀ।
ਹਾਂਜੀ ਹਾਂਜੀ।
ਆ ਗੱਡੀ ਸਾਹਮਣੇ ਖੜੀ ਵੀਰੇ ਤੁਹਾਡੀ, ਚੈੱਕ ਕਰ ਲਓ।
ਇਹਦੇ ਵਿੱਚ ਵੀ ਸਾਰਾ ਕੁਝ ਕੰਪਨੀ ਅੱਛਾ ਜੀ।
ਸਾਰੀ ਰੀਜਨਲ A to Z। ਕੋਈ ਬੰਪਰ ਨਹੀਂ, ਕੋਈ ਸਕ੍ਰੈਚ ਨਹੀਂ, ਦੇਖ ਲਓ A to Z sorry regional ਹੈ।
ਮਾਡਲ ਕਿਹੜਾ ਜੀ?
ਇਹ ਦੋ ਹਜ਼ਾਰ ਵੀਹ।
ਦੋ ਹਜ਼ਾਰ ਵੀਹ ਆ।
ਅਸੀਂ ਰੀਜਨਲ ਗੱਡੀ ਲੈਂਦੇ ਆ।
ਬਾਈ ਹੁਣਾਂ ਦੀ ਡੀਲ ਕਿਵੇਂ ਲੱਗੀ ਸਿੱਧੂ ਸਾਹਿਬ ਨੂੰ?
ਬਹੁਤ ਵਧੀਆ ਬਾਈ।
ਅੱਛਾ, ਗੱਡੀ ਬਾਰੇ ਤੁਸੀਂ ਸਿੱਧੂ ਸਾਹਿਬ ਦੱਸੋ ਜੀ ਕਿਵੇਂ ਆ ਇਹ? ਓਕੇ ਆ ਜੀ?
ਬਹੁਤ ਵਧੀਆ, ਮੇਰੇ ਛੋਟੇ ਵੀਰ ਨੇ ਜੀ, ਇਕੱਠਾ ਇਕੱਠੇ ਕਿਸ ਟਾਈਮ ਅਸੀਂ ਕੰਮ ਕਰਦੇ ਰਹੇ ਜੀ ਟੈਕਸੀ ਲਾਈਨ ਦੇ ਵਿੱਚ ਵੀਰ ਜੀ।
ਜੀ ਜੀ, ਓਕੇ ਜੀ, ਠੀਕ ਹੈ ਜੀ।
ਇਹ ਛੋਟੇ ਭਰਾ ਨੇ ਆਪਣੇ ਜੀ, ਇਹ ਸਰਦਾਰ ਗੁਰਪ੍ਰੀਤ ਸਿੰਘ ਜੀ ਖੜੇ ਨਾਲ ਖੜੇ ਨੇ ਜੀ,
ਸਤਿ ਸ਼੍ਰੀ ਅਕਾਲ ਵੀਰੇ।
ਜੀ, ਠੀਕ ਹੈ ਜੀ।
ਇਹਨਾਂ ਨੇ ਡੀਲ ਕਰਾਈ ਹੈ ਨਾਲ ਜੀ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ, ਬਹੁਤ ਵਧੀਆ ਗੱਡੀ ਜੀ।
ਵੀਰੇ ਬਾਈ ਜੀ ਹੋਰਾਂ ਦਾ ਇੱਦਾਂ ਹੈਗਾ, ਜੇ ਗੱਡੀ ਆਪਾਂ ਲੈਂਦੇ ਹਾਂ, ਗੱਡੀ ਸਾਫ਼ ਸੁਥਰੀ ਲੈਂਦੇ ਹੈਗੇ ਨਾ, ਵੇਚਣ ਵੇਲੇ ਵੀ ਬੰਦੇ ਨੂੰ ਮਤਲਬ ਸਾਫ਼ ਸੁਥਰੀ ਗੱਡੀ ਦੇਣੀ ਹੈ।
ਹਾਂਜੀ ਜੀ, ਬਿਲਕੁਲ। ਹਾਂ, ਜਿਹੜੀ ਚੀਜ਼ ਸਾਫ ਸੁਥਰੀ ਖਰੀਦਾਂਗੇ ਵੇਚਾਂਗੇ ਵੀ ਉਹੀ।
ਆਹ ਗੱਡੀ ਵੀਰੇ, ਹਾਂ, ਗੱਡੀ ਦਾ ਚੈੱਕ ਕਰੋ, ਇੱਕ ਵੀ ਪਾਰਟ ਬਾਹਰ ਦਾ ਨਹੀਂ ਹੈਗਾ, ਨਾਲ ਦੇ ਸਾਰੇ ਪਾਰਟ ਹੈਗੇ, ਅਲੋਏ ਟਾਇਰ ਲੱਗੇ ਹੋਏ ਹੈਗੇ, ਗੱਡੀ ਦਾ ਨੰਬਰ, ਕਾਗਜ਼ ਪੱਤਰ ਸਾਰੇ ਅਪ ਟੂ ਡੇਟ ਹੈ ਨਾ।
ਜੀ, ਓਕੇ ਜੀ,
ਇੱਦਾਂ ਦੀ ਗੱਡੀਆਂ ਆਪਾਂ ਲੈਂਦੇ ਹਾਂ, ਇੱਦਾਂ ਦੀ ਹੀ ਸੇਲ ਕਰਦੇ ਹੈਗੇ ਤਾਂ ਕਿ ਬੰਦੇ ਨੂੰ ਬਾਅਦ 'ਚ ਚਲਾਉਣ ਵੇਲੇ ਵੀ ਦਿੱਕਤ ਨਾ ਆਵੇ।
ਬਿਲਕੁਲ ਜੀ ਬਿਲਕੁਲ। ਬਾਕੀ ਜਦੋਂ ਕਮਰਸ਼ੀਅਲ ਗੱਡੀ ਆ, ਇਹਦਾ ਚੱਲਣਾ ਵੀ ਪਤਾ ਨਹੀਂ ਕਿਹੜੀ ਸਟੇਟ 'ਚ ਜਾਣਾ, ਸਹੀ ਹੋਣੀ ਚਾਹੀਦੀ ਹੈ ਗੱਡੀ ਤਾਂ ਜੋ ਕਿਤੇ ਵੀ ਦਿੱਕਤ ਨਾ ਆਵੇ।
ਹਾਂਜੀ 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 ਹਾਂਜੀ।
ਬਾਕੀ ਬਹੁਤ ਸਾਰੇ ਮੈਸੇਜ ਮੈਨੂੰ ਫੋਨ ਵੀ ਆਏ ਨੇ, ਪਹਿਲਾਂ ਇਹਨਾਂ ਦੀਆਂ ਦੋ ਤਿੰਨ ਵੀਡੀਓ ਪਾਈਆਂ ਨੇ ਮੈਂ, ਸਾਰੇ ਵੀਰ ਕਹਿੰਦੇ ਨੇ ਵੀ ਯਾਰ ਤੁਸੀਂ ਵਧੀਆ, ਜਿਹੜੇ ਵਧੀਆ ਡੀਲ ਕਰਦੇ ਨੇ ਉਹਨਾਂ ਨਾਲ ਤੁਸੀਂ ਮਿਲਾਤਾ। ਸੋ ਸਿੱਧੂ ਸਾਹਿਬ, ਤੁਸੀਂ ਕਾਰ ਦੀ ਡਿਟੇਲ ਦੇ ਦਿਓ ਜੇ ਕਿਸੇ ਵੀਰ ਨੇ ਲੈਣੀ ਆ, ਕਿਹੜਾ ਮਾਡਲ ਆ, ਕਿਹੜਾ ਵੇਰੀਐਂਟ ਆ, ਡੀਜ਼ਲ ਪੈਟਰੋਲ ਕੀ ਆ, ਸਾਰੀ ਜਾਣਕਾਰੀ।
ਬਾਈ ਜੀ ਦੋ ਹਜ਼ਾਰ ਵੀਹ ਮਾਡਲ ਆ ਜੀ, ਫਸਟ ਓਨਰ ਗੱਡੀ ਹੈ ਜੀ, ਪੈਟਰੋਲ ਸੀ ਐਨ ਜੀ ਹੈ ਜੀ, ਕੰਪਨੀ ਰਿਕਾਰਡ ਚੱਲੀ ਹੋਈ ਹੈ ਗੱਡੀ ਜੀ, ਤੇ ਪਚਾਨਵੇਂ ਹਜ਼ਾਰ ਚੱਲੀ ਹੋਈ ਹੈ ਜੀ।
ਜੀ ਜੀ, ਠੀਕ ਹੈ ਜੀ। ਕਿੰਨੀ ਕੁ ਚੱਲੀ ਹੋਈ ਹੈ ਜੀ? ਜੀ,
ਤੇ ਇਹ ਬਾਈ ਵੀ ਕੰਪਨੀ 'ਚ ਕੰਮ ਕਰਦੇ ਸੀ ਇੱਥੇ।
ਓਕੇ,
ਹਾਂਜੀ, ਬੱਚੇ ਛੱਡ ਕੇ ਆਉਣੇ, ਬੱਚੇ ਲੈ ਕੇ ਆਉਣੇ ਜੀ।
ਹੂੰ,
ਸਾਰੀ ਆਲ ਓਰੀਜਨਲ ਗੱਡੀ ਆ ਜੀ, ਨਵੇਂ ਅਲਾਏ ਵੀਲ ਟਾਇਰ ਲੱਗੇ ਹੋਏ ਨੇ ਪੰਜਾਹ ਸੱਠ ਹਜ਼ਾਰ ਰੁਪਏ ਦੇ ਜੀ।
ਬਿਲ ਬਿਲਕੁਲ। ਬਾਈ ਉਹਨਾਂ ਨੇ ਸ਼ੌਂਕੀਆ ਰੱਖੀ ਹੋਈ ਆ, ਬੇਸ਼ੱਕ ਕਮਰਸ਼ੀਅਲ ਚਲਾਈ ਆ ਪਰ ਗੱਡੀ ਸ਼ੌਂਕ ਨਾਲ ਰੱਖੀ ਹੋਈ ਆ। ਟਾਇਰ ਦੇਖ ਲਓ, ਅਲਾਏ ਦੇਖ ਲਓ ਤੇ ਬਾਕੀ ਸਾਰੀ ਜਿਵੇਂ ਦੱਸਿਆ ਜੈਨੂਅਨ ਗੱਡੀ ਆ। ਸੋ ਜੇ ਕਿਸੇ ਵੀਰ ਨੇ ਲੈਣੀ ਆ ਉਹ ਵੀ ਸੰਪਰਕ ਕਰ ਸਕਦਾ, ਸਕਰੀਨ ਤੇ ਨੰਬਰ ਦਿੱਤੇ ਹੋਏ ਨੇ। ਆਉਣਾਗਾ ਮੋਹਾਲੀ ਸਿੱਧੂ ਕਾਰ ਬਾਜ਼ਾਰ 'ਚ, ਹਨਾ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ।